ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ 11ਵੀਂ ਜਮਾਤ ਦੇ ਰਾਜਨੀਤੀ ਸ਼ਾਸਤਰ ਵਿਸ਼ੇ ਦੇ ਵਿੱਚੋਂ ਟੌਪਿਕ ਲੈ ਰਹੇ ਹਾਂ, ਪ੍ਰਧਾਨਗੀ ਅਤੇ ਸੰਸਦੀ ਸਰਕਾਰ ਦੇ ਵਿੱਚ ਅੰਤਰ। ਸਭ ਤੋਂ ਪਹਿਲਾਂ ਅਸੀਂ ਦੇਖਾਂਗੇ ਕਿ ਪ੍ਰਧਾਨਗੀ ਸਰਕਾਰ ਹੈ ਜਿਹੜੀ, ਇਹ ਕਿਹੜੇ ਦੇਸ਼ਾਂ ਦੇ ਵਿੱਚ ਸਭ ਤੋਂ ਪਹਿਲਾਂ ਸਥਾਪਿਤ ਹੋਈ। ਪ੍ਰਧਾਨਾਤਮਿਕ ਸਰਕਾਰ ਦੀ ਸਥਾਪਨਾ ਸਭ ਤੋਂ ਪਹਿਲਾਂ ਸੰਯੁਕਤ ਰਾਜ America, Germany, France, Brazil, Argentina, Chile, Mexico ਤੇ ਫਿਲੀਪਾਈਨਸ ਦੇ ਵਿੱਚ ਹੋਈ। ਹੁਣ ਅਸੀਂ ਦੇਖਣਾ ਕਿ ਇਹਦੇ ਵਿੱਚ ਤੇ ਸੰਸਦੀ ਸਰਕਾਰ ਦੇ ਵਿੱਚ ਕੀ ਅੰਤਰ ਹੈ। ਸਭ ਤੋਂ ਪਹਿਲਾਂ ਰਾਜ ਦੇ ਮੁਖੀ ਦੀ ਸਥਿਤੀ। ਦੇਸ਼ ਦਾ ਨਾਮਮਾਤਰ ਮੁਖੀਆ ਜਿਹੜਾ ਹੁੰਦਾ ਹੈ, ਉਹ ਸੰਸਦੀ ਸਰਕਾਰ ਦੇ ਵਿੱਚ ਹੁੰਦਾ ਹੈ। ਸ਼ਕਤੀਆਂ ਦੀ ਵਰਤੋਂ ਤੇ ਆਪਣੇ ਮੰਤਰੀ ਮੰਡਲ ਦੀ ਸਲਾਹ ਤੇ ਇੱਛਾ ਦੇ ਅਨੁਸਾਰ ਕਰਦਾ ਹੈ। ਪ੍ਰਧਾਨਾਤਮਿਕ ਸਰਕਾਰ ਦੇ ਵਿੱਚ ਮੁੱਖ ਕਾਰਜਕਾਰੀ, ਮੁੱਖ ਵਾਸਤਵਿਕ ਮੁਖੀ ਕਾਰਜਕਾਰੀ ਸ਼ਕਤੀਆਂ ਦੀ ਵਰਤੋਂ ਆਪ ਕਰਦਾ ਹੈ। ਅਮਰੀਕਾ ਰਾਸ਼ਟਰਪਤੀ ਅਸਲੀ ਕਾਰਜਕਾਰੀ ਮੁਖੀ ਦੀ ਜਿਹੜੀ ਉਦਾਹਰਨ ਹੈ, ਉਹ ਪ੍ਰਧਾਨਾਤਮਿਕ ਸਰਕਾਰ ਦੀ ਇੱਕ ਪ੍ਰਮੁੱਖ ਉਦਾਹਰਨ ਹੈ। ਦੂਸਰਾ ਹੈਗਾ ਕਿ ਸੰਸਦੀ ਸਰਕਾਰ ਦੇ ਵਿੱਚ ਕਾਰਜਪਾਲਿਕਾ ਤੇ ਵਿਧਾਨਪਾਲਿਕਾ ਦੇ ਵਿੱਚ ਗੂੜ੍ਹਾ ਸੰਬੰਧ ਹੁੰਦਾ ਹੈ, ਪਰ ਪ੍ਰਧਾਨਗੀ ਸਰਕਾਰ ਦੇ ਵਿੱਚ ਇਹ ਸਰਕਾਰ ਕਾਰਜਪਾਲਿਕਾ ਤੇ ਵਿਧਾਨਪਾਲਿਕਾ ਦੇ ਦਰਮਿਆਨ ਜਿਹੜੇ ਸੰਬੰਧ ਨੇ, ਉਹ ਗੂੜ੍ਹੇ ਨਹੀਂ ਹੁੰਦੇ। ਤੀਸਰਾ ਹੈਗਾ ਕਿ ਸ਼ਾਸਨ ਦੀਆਂ ਸਾਰੀਆਂ ਸ਼ਕਤੀਆਂ ਅਸਲ ਵਿੱਚ ਮੰਤਰੀ ਮੰਡਲ ਦੇ ਕੋਲ ਹੁੰਦੀਆਂ ਨੇ, ਪਰ ਪ੍ਰਧਾਨਾਤਮਿਕ ਸਰਕਾਰ ਦੇ ਵਿੱਚ ਇਹ ਮੰਤਰੀ ਮੰਡਲ ਦੀ ਭੂਮਿਕਾ ਪ੍ਰਭਾਵਕਾਰੀ ਨਹੀਂ ਹੁੰਦੀ। ਇਸ ਤੋਂ ਇਲਾਵਾ ਸੰਸਦੀ ਸਰਕਾਰ ਦੇ ਵਿੱਚ ਕਾਰਜਪਾਲਿਕਾ ਹੈਗੀ ਹੈ ਜਿਹੜੀ, ਉਹ ਵਿਧਾਨਪਾਲਿਕਾ ਦੇ ਅੱਗੇ ਜਵਾਬਦੇਹ ਹੁੰਦੀ ਹੈ। ਪ੍ਰਧਾਨਾਤਮਿਕ ਜਾਂ ਪ੍ਰਧਾਨਗੀ ਸਰਕਾਰ ਦੇ ਵਿੱਚ ਕਾਰਜਪਾਲਿਕਾ ਮੈਂਬਰ ਮੁਖੀ ਕਾਰਜਕਾਰੀ ਮੁਖੀ ਦੇ ਸਾਹਮਣੇ ਜਵਾਬਦੇਹ ਹਨ ਅਤੇ ਉਸ ਦੀ ਇੱਛਾ ਤੱਕ ਆਪਣੇ ਅਹੁਦੇ ਤੇ ਰਹਿੰਦੇ ਹਨ। ਚੌਥਾ ਹੈਗਾ ਕਿ ਮੰਤਰੀ ਮੰਡਲ ਦੇ ਸਾਰੇ ਮੈਂਬਰ ਇਕੱਠੇ ਹੋ ਕੇ ਸਰਕਾਰ ਦੀਆਂ ਨੀਤੀਆਂ ਦਾ ਸਮਰਥਨ ਕਰਦੇ ਨੇ, ਉਹ ਇਕੱਠੇ ਡੁੱਬਦੇ ਨੇ ਤੇ ਇਕੱਠੇ ਤੈਰਦੇ ਨੇ। ਇਸ ਨੂੰ ਅਸੀਂ ਸਮੂਹਿਕ ਜ਼ਿੰਮੇਵਾਰੀ ਵੀ ਕਹਿੰਦੇ ਹਾਂ। ਪਰ ਪ੍ਰਧਾਨਾਤਮਿਕ ਸਰਕਾਰ ਦੇ ਵਿੱਚ ਹਰ ਮੰਤਰੀ ਦੀ ਵਿਅਕਤੀਗਤ, ਜਾਣੀ ਕਿ ਇੰਡੀਵਿਜੂਅਲ ਤੌਰ ਤੇ ਜ਼ਿੰਮੇਵਾਰੀ ਹੁੰਦੀ ਹੈ ਅਤੇ ਵਿਅਕਤੀਗਤ ਰੂਪ ਦੇ ਵਿੱਚ ਰਾਸ਼ਟਰਪਤੀ ਦੇ ਸਾਹਮਣੇ ਉਹ ਜਵਾਬਦੇਹ ਹੁੰਦੇ ਹਨ। ਨੀਤੀਆਂ ਦੇ ਸੰਬੰਧ ਦੇ ਵਿੱਚ ਸੰਸਦੀ ਸ਼ਾਸਨ ਪ੍ਰਣਾਲੀ ਦੇ ਵਿੱਚ ਕਾਰਜਕਾਲ ਅਨਿਸ਼ਚਿਤ ਹੋਣ ਕਰਕੇ, ਸਰਕਾਰ ਦਾ ਜਿਹੜਾ ਕਾਰਜਕਾਲ ਹੈ ਉਹ ਅਨਿਸ਼ਚਿਤ ਹੋਣ ਕਰਕੇ ਜਿਹੜੀ ਸਥਿਤੀ ਹੈ ਹਰ ਵੇਲੇ ਅਨਿਸ਼ਚਿਤਤਾ ਦੀ ਬਣੀ ਰਹਿੰਦੀ ਹੈ, ਜਿਸ ਕਰਕੇ ਸਰਕਾਰ ਵਿੱਚ ਪਰਿਵਰਤਨ ਹੋਣਾ ਤੇ ਨੀਤੀਆਂ ਦੇ ਵਿੱਚ ਪਰਿਵਰਤਨ ਹੋਣਾ ਲਾਜ਼ਮੀ ਹੈ। ਪਰ ਪ੍ਰਧਾਨਾਤਮਿਕ ਸਰਕਾਰ ਦੇ ਵਿੱਚ ਕਾਰਜਪਾਲਿਕਾ ਦਾ ਕਾਰਜਕਾਲ ਨਿਸ਼ਚਿਤ ਹੋਣ ਕਰਕੇ ਨੀਤੀਆਂ ਵਿੱਚ ਸਥਿਰਤਾ ਅਤੇ ਨਿਰੰਤਰਤਾ ਜਿਹੜੀ ਹੈ ਉਹ ਬਣੀ ਰਹਿੰਦੀ ਹੈ। ਇਸੇ ਤਰ੍ਹਾਂ ਸੰਸਦੀ ਸਰਕਾਰ ਦੇ ਵਿੱਚ ਹੇਠਲੇ ਸਦਨ ਨੂੰ ਭੰਗ ਕਰਨ ਦੇ ਸੰਬੰਧੀ, ਸੰਸਦੀ ਸਰਕਾਰ ਦੇ ਵਿੱਚ ਵਿਧਾਨਪਾਲਿਕਾ ਦੇ ਹੇਠਲੇ ਸਦਨ ਨੂੰ ਅਸਲੀ ਮੁਖੀ ਉਸ ਦਾ ਕਾਰਜਕਾਲ ਖਤਮ ਹੋਣ ਤੋਂ ਪਹਿਲਾਂ ਵੀ ਭੰਗ ਕਰ ਸਕਦਾ ਹੈ, ਪਰ ਪ੍ਰਧਾਨਾਤਮਿਕ ਸਰਕਾਰ ਦੇ ਵਿੱਚ ਵਿਧਾਨ ਪਾਲਿਕਾ ਦੇ ਹੇਠਲੇ ਸਦਨ ਨੂੰ ਕਾਰਜਕਾਲ ਪੂਰਾ ਹੋਣ ਤੋਂ ਪਹਿਲਾਂ ਭੰਗ ਨਹੀਂ ਕੀਤਾ ਜਾ ਸਕਦਾ। ਸੋ ਜਿਹੜੇ ਵੀ ਅਸੀਂ ਹੁਣ ਤੱਕ ਪੁਆਇੰਟ ਪੜ੍ਹੇ ਨੇ, ਇਹ ਅਸੀਂ ਸੰਸਦੀ ਸਰਕਾਰ ਤੇ ਪ੍ਰਧਾਨਾਤਮਿਕ ਸਰਕਾਰ ਦੇ ਵਿੱਚ ਅੰਤਰ ਦੇ ਬਾਰੇ ਵਿੱਚ ਪੜ੍ਹੇ ਨੇ। ਧੰਨਵਾਦ।